ਇਹ ਗੱਡੀ ਤਕਰੀਬਨ ਸੌ ਸਾਲ ਦੇ ਨੇੜੇ ਹੋ ਗਿਆ ਇੱਥੇ ਖੜ੍ਹੀ ਆ। ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਸੀ, ਅੰਗਰੇਜ਼ ਇਹਨੂੰ ਛੱਡ ਕੇ ਚਲੇ ਗਏ ਸੀਗੇ। ਉਹਦੇ ਨੇ ਕੁਝ ਉੱਨੀ ਸੌ ਸਤਾਰਾਂ ਸੋਲਾਂ 'ਚ ਚਲੇ ਗਏ ਸੀ, ਉੱਨੀ ਸੌ ਸੋਲਾਂ ਸਤਾਰਾਂ 'ਚ ਚਲੇ ਗਏ ਸੀ, ਕੁਝ ਥੋੜ੍ਹਾ ਜਿਹਾ ਬਾਅਦ 'ਚ ਚਲੇ ਗਏ ਸੀ। ਤੇ ਉਹਨਾਂ ਪਰਿਵਾਰਾਂ ਦੀ ਇਹ ਗੱਡੀ ਖੜ੍ਹੀ ਰਹਿ ਗਈ ਆ। ਇਹ ਗੱਡੀ ਖੜ੍ਹੀ ਕਿੱਥੇ ਆ ਇਸ ਵਕਤ? ਮਾਰੂਥਲਾਂ ਵਰਗਾ ਏਰੀਆ, ਮਾੜਾ ਜਿਹਾ ਘੁਮਾ ਦੀ ਭਰਾ ਇੱਧਰ। ਇਹ Kamloops ਕੋਲੇ ਆ ਜਾਂਦਾ ਵਾ ਏਰੀਆ, ਡੈਡਮੈਨ ਕਹਿ ਦਿੰਦੇ ਆ ਇਹਨੂੰ, ਉਸ ਏਰੀਏ ਦੇ ਵਿੱਚ ਆ। ਆਹ ਦੇਖ ਸਕਦੇ ਗੱਡੀ ਦੀ ਹਾਲਤ ਕੀ ਆ। ਸ਼ੈਵਰਲੇ ਦੀ ਕਾਰ ਆ, ਕੇ ਦਿਖਾ ਦਿਓ ਵੀਰੇ, ਲਾਈਟਿੰਗ ਲੂਟਿੰਗ ਕੀ ਹਿਸਾਬ ਦਾ ਸਿਸਟਮ ਇਹਦਾ ਹੋਇਆ ਪਿਆ ਵਾ। ਸ਼ੈਵਰਲੇ ਦੀ ਸੀ, ਹੁਣ ਸਾਰੀ ਟੁੱਟ ਫੁੱਟ ਚੁੱਕੀ ਆ। ਤੇਲ ਦੀ, ਪਾਣੀ ਦੀ ਢੋਆ ਢੁਆਈ ਲਈ ਇਹਨੂੰ ਵਰਤਦੇ ਹੁੰਦੇ ਸੀਗੇ ਆ। ਇਹ ਬ੍ਰਿਟਿਸ਼ਰਸ ਦੀ ਕਲੋਨੀ ਸੀ, ਅਠਾਰਵੀਂ ਸਦੀ ਦੇ ਵਿੱਚ ਵਸੀ ਸੀ ਇਹ ਕਲੋਨੀ। ਤਾਂ ਉਦੋਂ ਦੇ ਜੋ ਸੰਦ ਸੰਦੇੜੇ ਸੀ ਸਾਰੇ ਇੱਥੇ ਹੀ ਪਏ ਤੁਹਾਨੂੰ ਦਿਸ ਜਾਣਗੇ। ਆਹ ਦੇਖ ਸਕਦੇ ਹੋ, ਆਹ ਆਹ ਡੀਜ਼ਲ ਡੂਜ਼ਲ ਢੋਣ ਦੇ ਲਈ ਇਹਨੂੰ ਵਰਤਦੇ ਹੁੰਦੇ ਸੀ। ਤੇ ਬਾਕੀ ਉਹਨਾਂ ਦੇ ਆ ਘਰ ਪੁਰਾਣੇ ਆਹ ਤੁਸੀਂ ਵੇਖ ਰਹੇ ਹੋ, ਪੁਰਾਣੀਆਂ ਚੀਜ਼ਾਂ ਉਹਨਾਂ ਦੀਆਂ, ਤੇਲ ਟੈਂਕ ਪਏ ਆ, ਆਹ ਪਾਣੀ ਵਾਲੀਆਂ ਟੈਂਕੀਆਂ ਪਰਲੇ ਪਾਸੇ ਦੇਖੋਗੇ। ਮਤਲਬ ਸਾਰਾ ਇੱਥੇ ਇੱਕ ਚੰਗੀ ਵਸਦੀ ਰਸਦੀ ਦੁਨੀਆ ਸੀ ਆ ਮਾਰੂਥਲਾਂ ਦੇ ਵਿੱਚ। ਸੋਨੇ ਦੀ ਖਾਣਾਂ ਹੁੰਦੀਆਂ ਸੀ ਇੱਥੇ, ਖਾਣਾਂ ਚੋਂ ਸੋਨਾ ਕੱਢਣ ਦਾ ਕੰਮ ਕਰਦੇ ਹੁੰਦੇ ਸੀ। ਤੇ ਆਹ ਉੱਥੇ ਹੀ ਇੱਕ ਇਹ ਗੱਡੀ ਖੜ੍ਹੀ ਸੀ, ਕਿਸੇ ਸਮੇਂ ਕਿੰਨੀ ਚੜ੍ਹਤ ਸੀ ਤੇ ਅੱਜ ਉੱਥੇ ਹੀ ਖੜ੍ਹੀ ਆ। ਸਮੇਂ ਦਾ ਦੌਰ ਆ, ਬੰਦੇ ਚਲੇ ਗਏ, ਨਿਸ਼ਾਨੀ ਪਈ ਆ।